ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਕਾਫੀ ਜ਼ਿਆਦਾ ਸੋਹਣੇ ਸੂਟ, ਵਰਕ ਵਾਲੇ ਸੂਟ ਨੇਗੇ। ਤੁਸੀਂ ਕਿਸੇ ਵੀ ਫੈਬਰਿਕ ਤੇ ਉਹਨਾਂ ਸੂਟਾਂ ਨੂੰ ਤਿਆਰ ਕਰਵਾ ਸਕਦੇ ਹੋਗੇ। ਤੁਸੀਂ ਆਪਣੀ ਮਰਜ਼ੀ ਅਨੁਸਾਰ ਵਰਕ ਘਟਾ ਵਧਾ ਵੀ ਸਕਦੇ ਹੋਗੇ। ਜਿਵੇਂ ਵੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਆਪਣੇ ਬਜਟ ਅਕੋਰਡਿੰਗ, ਉਸ ਤਰ੍ਹਾਂ ਤੁਸੀਂ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋ। ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਜਿਹੜਾ ਮੇਰੇ ਸੂਟ ਪਾਇਆ ਹੋਇਆ, ਇਹ ਸਾਰਾ ਆਰੀ ਵਰਕ ਦਾ ਸੂਟ ਹੈ। ਬਲੈਕ ਪਸ਼ਮੀਨੇ ਦੇ ਉੱਪਰ ਇਹ ਵਾਲਾ ਸੂਟ ਰਹੇਗਾ। ਇਸ ਤਰ੍ਹਾਂ ਇਹਦਾ ਦੇਖੋ ਘੇਰਾ ਬਣਿਆ ਹੋਇਆ ਹੈਗਾ, ਘੇਰਾ, ਚਾਕ, ਇਸ ਤਰ੍ਹਾਂ ਜਿਹੜਾ ਕੰਮ ਹੈ ਸਾਰਾ ਇਹ ਆਰੀ ਦਾ, ਪਲੱਸ ਨੈਕ ਵਰਕ ਹੋਇਆ ਹੋਇਆ ਹੈਗਾ, ਪਲੱਸ ਇਸ ਤਰ੍ਹਾਂ ਰਹਿਣਗੀਆਂ ਬਾਵਾਂ। ਤੁਸੀਂ ਦੇਖ ਲਓ, ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਵਾ ਸਕਦੇ ਹੋਗੇ। ਮੈਂ ਸਿੰਪਲ ਪਸ਼ਮੀਨੇ ਤੇ ਬਣਵਾਇਆ ਹੈਗਾ, ਕੋਈ ਟੂ ਟੋਨ ਪਸ਼ਮੀਨੇ ਤੇ ਨਹੀਂ ਬਣਾਇਆ ਤੇ ਬਲੈਕ ਤੇ ਹੀ ਬਣਵਾਇਆ ਹੈਗਾ। ਇਸ ਤਰ੍ਹਾਂ ਸੂਟ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਆਰੀ ਦਾ ਵਰਕ ਹੋਇਆ ਹੈਗਾ। ਇਸ ਤਰ੍ਹਾਂ ਇਹਦਾ ਘੇਰਾ ਤੇ ਚਾਕ ਵਰਕ ਹੋਏ ਹੋਏ ਨੇਗੇ, ਨੈਕ ਵਰਕ ਹੋਇਆ ਹੋਇਆ ਹੈਗਾ। ਇਸ ਤਰ੍ਹਾਂ ਡਿਜ਼ਾਈਨ ਬਹੁਤ ਸੋਹਣਾ, ਪਲੱਸ ਬਾਹਾਂ ਦਾ ਡਿਜ਼ਾਈਨ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਵਾ ਲਓ ਚਾਹੇ। ਪਹਿਲਾਂ ਤੁਹਾਨੂੰ ਮੈਂ ਸੂਟ ਦਿਖਾਉਣੀ ਹੈਗੀ ਟੂ ਟੋਨ ਪਸ਼ਮੀਨੇ ਦੇ ਉੱਪਰ। ਕਾਫੀ ਸੂਟ ਨੇਗੇ ਇਹਦੇ ਨਾਲ ਦੇ ਆਪਣੇ ਰੈਡੀ ਹੋ ਚੁੱਕੇ ਨੇਗੇ। ਲਓ ਜੀ, ਦੁਪੱਟਾ ਇਹਦੇ ਨਾਲ ਮੈਂ ਔਰਗੈਂਜ਼ਾ ਦਾ ਰੱਖਿਆ ਹੈਗਾ, ਫੁੱਲ ਪਿਓਰ ਔਰਗੈਂਜ਼ਾ ਦਾ। ਲਓ ਜੀ, ਇਸ ਤਰ੍ਹਾਂ ਇਹ ਸੂਟ ਦੇ ਨੇ ਜਿਹੜੇ ਸੈਂਟਰ ਪੈਨਲ ਨੇਗੇ, ਇਹ ਸੈਂਟਰ ਪੈਨਲ ਦੇ ਵਿੱਚ ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਇਹ ਵਰਕ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਨੇੜੇ ਤੋਂ। ਜ਼ੀਰੋ ਟਾਂਕੇ ਦਾ ਵੀ ਕੰਮ ਹੋਇਆ ਹੋਇਆ ਵਿੱਚ ਐਡ ਕੀਤਾ ਹੋਇਆ ਹੈਗਾ ਆਪਾਂ। ਲਓ ਜੀ, ਦੁਪੱਟਾ ਕੋਈ ਵੀ ਨਹੀਂ ਹੈਗਾ ਫਿਲਹਾਲ, ਇਹਦੇ ਨਾਲ ਆਪਾਂ ਰੈਡੀ ਕਰਵਾਵਾਂਗੇ। ਇਸ ਤਰ੍ਹਾਂ ਰਹਿਣਗੀਆਂ ਬਾਜੂ, ਜਦੋਂ ਸਿਲਾਈ ਹੋ ਜਾਂਦੀ ਹੈ ਦੇਖੋ ਇਸ ਤਰ੍ਹਾਂ ਐਵੇਂ ਲੱਗਣ ਲੱਗ ਜਾਂਦੀਆਂ ਨੇ ਬਾਹਾਂ ਫਿਰ ਸਿਲਾਈ ਹੋ ਕੇ। ਲਓ ਜੀ, ਇਹਦਾ ਤੁਸੀਂ ਪ੍ਰਾਈਸ ਹੈ ਮੈਨੂੰ WhatsApp ਤੇ ਪੁੱਛ ਸਕਦੇ ਹੋਗੇ। ਅਗਲਾ ਸੂਟ ਰੈਡੀ ਹੋਇਆਗਾ ਪਿਸਤਾ ਕਲਰ ਦੇ ਉੱਪਰ ਟੂ ਟੋਨ ਪਸ਼ਮੀਨੇ ਤੇ। ਲਓ ਜੀ, ਇਹਦੇ ਨਾਲ ਦਾ ਵੀ ਆਪਾਂ ਕਾਫੀ ਵਰਕ ਕਰ ਚੁੱਕੇ ਆਂਗੇ। ਜ਼ੀਰੋ ਟਾਂਕੇ ਤੇ ਹੈ ਜਿਹੜਾ ਕੰਮ ਹੋਇਆ ਹੋਇਆਗਾ। ਲਓ ਜੀ, ਲਓ ਜੀ, ਇਸ ਤਰ੍ਹਾਂ ਸਾਰਾ ਵਰਕ ਰਹੇਗਾ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਨੇੜੇ ਤੋਂ। ਲਓ ਜੀ, ਇਸ ਤਰ੍ਹਾਂ ਪਲੱਸ ਬਾਹਾਂ ਰਹਿਣਗੀਆਂ, ਵਿਦਆਊਟ ਦੁਪੱਟਾ ਹੈਗਾ। ਤੁਸੀਂ ਜਦੋਂ ਪ੍ਰਾਈਸ ਪੁੱਛੋਗੇ ਮੈਨੂੰ WhatsApp ਤੇ, ਇਦਾਂ ਪੁੱਛਿਓ ਵੀ ਸਾਨੂੰ ਦੁਪੱਟੇ ਨਾਲ ਪ੍ਰਾਈਸ ਚਾਹੀਦਾ ਜਾਂ ਵਿਦਆਊਟ ਦੁਪੱਟਾ, ਤੁਸੀਂ ਉਸ ਤਰ੍ਹਾਂ ਜਿਹੜਾ ਪ੍ਰਾਈਸ ਆ ਆਪਣੇ ਕੋਲੋਂ ਪੁੱਛ ਸਕਦੇ ਹੋਗੇ।
ਅਗਲਾ ਸੂਟ ਹੈਗਾ ਜੀ ਰੈੱਡ ਕਲਰ ਦਾ, ਕੋਟਰਾਈ ਤੇ। ਲਓ ਜੀ, ਇਸ ਤਰ੍ਹਾਂ ਹੀ ਚਾਕਾਂ ਤੇ ਵਰਕ ਆਊਗਾ। ਇਹ ਵਾਲਾ ਕੰਮ ਤੁਸੀਂ ਦੇਖ ਸਕਦੇ ਹੋਗੇ ਨੇੜੇ ਤੋਂ ਵੀ। ਇਸ ਤਰ੍ਹਾਂ ਇਹ ਸਾਰਾ ਚਾਕਾਂ ਤੇ ਵਰਕ ਆਊਗਾ। ਇਹਨੂੰ ਤੁਸੀਂ ਸਿੰਪਲ ਪਸ਼ਮੀਨੇ ਤੇ ਵੀ ਬਣਵਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਸਾਰਾ ਵਰਕ ਰਹੂਗਾ ਇਹ ਵਿੱਚ, ਪਲੱਸ ਬੂਟੀਆਂ ਨੇ, ਪਲੱਸ ਚਾਕ ਹੈਗਾ ਤੇ ਪਲੱਸ ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆ ਜਾਣਗੀਆਂ, ਬਾਹਾਂ ਰਹਿਣਗੀਆਂ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਲਓ ਜੀ, ਇਹ ਕੋਟਰਾਈ ਤੇ ਹੈਗਾ ਰੈੱਡ ਕਲਰ ਦਾ, ਵਿਦਆਊਟ ਦੁਪੱਟਾ। ਇਹ ਵਾਲਾ ਰਹੇਗਾ ਜੀ ਪਲੇਨ ਪਸ਼ਮੀਨੇ ਤੇ, ਜਿਵੇਂ ਦਾ ਮੈਂ ਬਲੈਕ ਫੈਬਰਿਕ ਪਾਇਆ ਹੋਇਆ, ਸੇਮ ਉਹ ਫੈਬਰਿਕ ਤੇ ਸੂਟ ਰਹੇਗਾ। ਲਓ ਜੀ, ਪਲੱਸ ਸਾਰੀਆਂ ਬੂਟੀਆਂ ਰਹਿਣਗੀਆਂ ਸ਼ਰਟ ਦੇ ਵਿੱਚ। ਇਸ ਤਰ੍ਹਾਂ ਇਹ ਚਾਕਾਂ ਤੇ ਵਰਕ ਹੈਗਾ, ਇਹ ਘੇਰੇ ਤੇ ਵਰਕ ਆ ਜਾਊਗਾ। ਇਹ ਵਾਲਾ ਇਹ ਘੇਰੇ ਤੇ ਆ ਜਾਊਗਾ, ਚਾਕਾਂ ਤੇ ਆ ਜਾਊਗਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਜਿਹੜਾ ਉਹ ਵਾਲਾ ਮੈਂ ਪਹਿਲਾ ਡਿਜ਼ਾਈਨ ਦਿਖਾਇਆ ਸੀਗਾ ਤੁਹਾਨੂੰ, ਉਹ ਨਾ ਕਸਟਮਰ ਨੇ ਆਹ ਚੀਜ਼ ਨਹੀਂ ਬਣਵਾਈ, ਮਤਲਬ ਘੇਰਾ ਨਹੀਂ ਬਣਵਾਇਆ, ਓਨਲੀ ਚਾਕ ਬਣਵਾਏ ਨੇਗੇ, ਪਲੱਸ ਬਾਹਾਂ ਰਹਿਣਗੀਆਂ ਇਹਦੀਆਂ, ਬਾਜੂ ਇਸ ਤਰ੍ਹਾਂ ਰਹਿਣਗੀਆਂ। ਠੀਕ ਹੈ ਜੀ। ਅਗਲਾ ਸੂਟ ਰਹੇਗਾ ਖਾਦੀ ਦੇ ਉੱਪਰ। ਬਹੁਤ ਸੋਹਣਾ ਫੈਬਰਿਕ ਹੈਗਾ ਖਾਦੀ ਦਾ। ਇਹਦੇ ਨਾਲ ਦਾ ਆਪਾਂ ਪਹਿਲਾਂ ਵੀ ਸੂਟ ਬਣਾਇਆ ਹੈਗਾ। ਇਦਾਂ ਇਹ ਨੈਕ ਰਹੂਗਾ, ਦੇਖੋ ਜੀ, ਤੇ ਪਲੱਸ ਘੇਰਾ ਰਹੂਗਾ ਇਸ ਤਰ੍ਹਾਂ। ਸੇਮ ਆਪਾਂ ਸੂਟ ਬਣਾਇਆ ਸੀਗਾ ਟੂ ਟੋਨ ਪਸ਼ਮੀਨੇ ਤੇ। ਇਸ ਤਰ੍ਹਾਂ ਇਹ ਬਾਜੂ ਰਹਿਣਗੀਆਂ। ਦੁਪੱਟਾ ਨਹੀਂ ਹੈਗਾ ਇਹਦੇ ਨਾਲ, ਵਿਦਆਊਟ ਦੁਪੱਟਾ ਜਾਊਗਾ ਇਹ ਵਾਲਾ ਸੂਟ ਵੀ। ਤੁਸੀਂ ਇਹ ਸੇਮ ਸੂਟ ਖਾਦੀ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਕਲਰ ਇਸ ਤਰ੍ਹਾਂ ਘੇਰਾ ਰਹੂਗਾ। ਇਹਦੇ ਵਿੱਚ ਆਰੀ ਦਾ ਕੰਮ ਹੋਇਆ ਹੋਇਆ, ਥ੍ਰੈਡ ਦਾ ਕੰਮ ਹੋਇਆ ਹੋਇਆ, ਜ਼ੀਰੋ ਟਾਂਕੇ ਦਾ ਕੰਮ ਹੋਇਆ ਹੋਇਆ ਸਾਰਾ। ਬਹੁਤ ਜ਼ਿਆਦਾ ਸੋਹਣਾ ਹੈਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਅੱਜ ਵਾਲੀ ਵੀਡੀਓ ਦੇ ਵਿੱਚ, ਤੁਸੀਂ ਕੋਈ ਵੀ ਕਲਰ ਤੇ ਸੂਟ ਬਣਵਾ ਸਕਦੇ ਹੋਗੇ ਤੇ ਕੋਈ ਵੀ ਫੈਬਰਿਕ ਤੇ ਸੂਟ ਬਣਵਾ ਸਕਦੇ ਹੋਗੇ। ਦੁਪੱਟੇ ਨਾਲ ਵੀ ਤੁਸੀਂ ਲੈ ਸਕਦੇ ਹੋ, ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋਗੇ। ਜਿਹੜੇ ਪ੍ਰਾਈਸ ਨੇ ਮੈਨੂੰ WhatsApp ਤੇ ਪੁੱਛ ਲਿਓ। ਜੇ ਤੁਸੀਂ ਮੇਰੇ ਨਾਲ ਦਾ ਬਲੈਕ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਤੇ ਸਲਵਾਰ ਨਹੀਂ ਹੈਗੀ ਇਹਦੀ, ਆਪਾਂ ਸਲਵਾਰ ਵਰਕ ਨਹੀਂ ਕਰਵਾਈ, ਤਾਂ ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਵਾ ਲਓ ਬਲੈਕ ਸੂਟ ਨੂੰ, ਜਾਂ ਫਿਰ ਤੁਸੀਂ ਸੇਮ ਵੀ ਬਣਵਾ ਸਕਦੇ ਹੋ ਬਲੈਕ ਦੇ ਉੱਪਰ। ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।